ਹਰਦੀਪ ਮੈਂ ਖੇਰਾ ਬੋਲ ਰਿਹਾ ਐ ਐਮ ਐਲ اے ਤੇ ਤੁਸੀਂ ਟਾਵਰ ਦੇ ਉੱਤੇ ਚੜੇ ਹੋਏ ਹੋ ਮੈਂ ਕਿਹਾ ਮੈਂ ਖੇਰਾ ਬੋਲ ਰਿਹਾ ਐ ਐਮ ਐਲ اے ਤੁਸੀਂ ਟਾਵਰ ਤੇ ਚੜੇ ਹੋਏ ਹੋ ਹਾਂਜੀ ਸਰ ਹਾਂਜੀ ਆ ਉੱਪਰ ਜਿਹੜਾ ਮੈਨੂੰ ਨਜ਼ਰ ਆ ਰਿਹਾ ਮੈਂ نیچے ਬੈਠਾ ਤੁਹਾਡਾ ਹਾਲ ਪੁੱਛਣ ਆਇਆ ਸੀਗਾ ਓਕੇ ਓਕੇ ਥੋੜਾ ਜਿਹਾ ਤੁਸੀਂ ਮੈਨੂੰ ਨਾ ਸਮਝਾ ਦਿਓ ਕਿ ਤੁਹਾਡਾ ਮੁੱਦਾ ਕੀ ਆ ਆਪਣੇ ਮੂੰਹੋਂ ਸਮਝਾ ਦਿਓ ਤੁਸੀਂ ਨਾ ਸਟਰਗਲ ਕਰ ਰਹੇ ਹੋ ਸਮਝਾ ਦਿਓ ਕੀ ਮਸਲਾ ਵਾ ਫਿਰ ਮਸਲਾ ਇਹ ਸਾਡੀ ਜਿਹੜੀ 2016 ਦੀ ਪਰਚੀ ਸੀ ਹਾਂਜੀ ਓ ਕਿ ਨੂੰ ਤਾਂ ਜੁਆਇਨ ਕਰਵਾਤਾ ਸੀ 74 ਤੋਂ 16 ਪੋਸਟਾਂ ਸੀ ਹਾਂ ਤੇ ਉਸ ਤੋਂ 55 ਤੋਂ 82 ਤੱਕ ਨੂੰ ਜੁਆਇਨ ਕਰਵਾ ਕੇ ਸਾਨੂੰ ਨਹੀਂ ਪਤਾ ਉਸ ਤੋਂ ਬਾਅਦ ਉਹ ਬਾਕੀ ਪੋਸਟ ਜਿਹੜੀ ਬਚੀ ਸੀ ਉਹ ਕਿਉਂ ਪਿੱਛੇ ਗਈ ਕਿਹਨੇ ਕੀਤੀ ਇੱਧਰ ਗਈ ਤੇ ਸਾਨੂੰ ਤਾਂ ਸਰਵੇਟਿੰਗ ਚ ਪਤਾ ਸੀਗਾ ਤੁਸੀਂ ਹੁਣ ਤੁਸੀਂ ਸਾਰਾ ਕੁਝ ਕਲੀਅਰ ਕੀਤਾ ਤੁਹਾਡੀ ਮੈਰਿਟ ਬਣੀ ਹੋਈ ਆ ਮੇਰਾ ਖਿਆਲ ਆ ਹਾਂਜੀ ਜੋਇਨਿੰਗ ਵਾਸਤੇ ਬੁਲਾਇਆ ਵੀ ਸੀ ਬੜੇ ਰੋਮੀ ਵਾਪਸ ਆਈ ਉੱਥੇ ਜਾ ਕੇ ਜੁਆਇਨਿੰਗ ਲੈਟਰ ਨਹੀਂ ਮਿਲਿਆ ਤੁਹਾਡਾ ਮੈਡੀਕਲ ਵਗੈਰਾ ਵੀ ਚੋਂ ਹੋਏ ਹੋਏ ਕਈਆਂ ਦੇ ਸਰ ਮੈਂ ਮੈਡੀਕਲ ਵੀ ਹੋਈ ਹੋਇਆ ਜੁਆਇਨਿੰਗ ਵਾਸਤੇ ਬੁਲਾਇਆ ਵੀ ਵਾਪਸ ਭੇਜ ਦਿੱਤਾ ਗਿਆ ਜੁਆਇਨਿੰਗ ਨਹੀਂ ਮਿਲੇਗੀ ਅੱਛਾ ਇਹ ਦੱਸੋ ਤੁਸੀਂ ਆ ਕਿੰਨੀ ਦਿਨ ਤੋਂ ਧਰਨੇ ਤੇ ਬੈਠੇ ਇੱਥੇ ਸੰਗਰੂਰ ਸਰ ਮੈਂ 3 ਮਾਰਚ ਤੋਂ ਬੈਠੀ ਆ ਸਰ ਆ ਹੁਣ ਟਾਵਰ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ ਸਰ ਮੈਨੂੰ 55 57 ਦੇ ਨੂੰ ਹੋ ਗਏ ਸਰ 56 57 ਦਿਨ ਹੋ ਗਏ ਨੇ ਕੁਝ ਜਿੱਕੇ ਲੇ ਬੈਠੇ ਹਾਂ ਉੱਤੇ ਫਿਰ ਮੈਂ ਚੱਲੀ ਗਈ ਪਹਿਲਾਂ ਦੋ ਲੜਕੀਆਂ ਕੋਈ ਆਈ ਸੀ ਆਮਨਦੀਪ ਸੀ ਦਾਸਪਾਲ ਗਈ ਸਰ ਉਹਦੀ ਮਰਜ਼ੀ ਸੇ ਤਾਂ ਜ਼ਿਆਦਾ ਖਰਾਬ ਹੋ ਗਈ ਵਿਗੜ ਗਈ ਸੀ ਇਹਦੇ ਕਰਕੇ ਉਹਦੇ ਨੀਤੇ ਲਾਣਾ ਪਿਆ ਸਰ ਨਹੀਂ ਉਹ ਇਹਦਾ ਨਾ ਜਸਵਿੰਦਰ ਆ ਲੱਗ ਗਿਆ ਹਰਦੀਪ ਹੋਰ ਹੈ ਹਰਦੀਪ ਹਰਦੀਪ ਮੈਂ ਆਇਆ ਹੋਇਆ ਹਾਂ ਬਾਕੀ ਦੀ ਗੱਲ ਇੱਥੋਂ ਸੁਣ ਕੇ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਵੀ ਹੋ ਸਕਦਾ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਓਕੇ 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 ਸਰ ਥੈਂਕ ਯੂ ਚਲੋ ਧੰਨਵਾਦ ਹਾਂਜੀ ਘੇਰ ਸਾਹਿਬ ਹੈ ਉਹ ਇਸ ਤਰ੍ਹਾਂ ਵਾ ਕਿ ਮੈਨੂੰ ਬੜਾ ਦੁੱਖ ਹੋ ਰਿਹਾ ਵਾ ਆਣ ਕੇ ਕਿ ਅੱਜ ਦੇ ਯੁੱਗ ਵਿੱਚ ਸਾਡੇ ਪੰਜਾਬ ਦੇ ਬੱਚੇ ਨੌਜਵਾਨ ਜਿਹੜੇ ਪੁਲਿਸ ਭਰਤੀ ਨੂੰ ਰਿਕਰੂਟਮੈਂਟ ਡਰਾਈਵ ਨੂੰ ਲੈ ਕੇ ਪਿਛਲੇ ਇਸ ਇਸ ਵੇਰੇ ਮਾਰਚ ਦੇ ਬੈਠੇ ਨੇ ਔਰ ਉੱਪਰ ਤੁਸੀਂ ਇੱਕ ਅਗਰ ਕੈਮਰਾ ਸ਼ਾਟ ਮਾਰ ਕੇ ਦਿਖਾਉਣੇ ਹੋ ਤਾਂ ਇੱਕ ਲੜਕੀ ਇਹਨਾਂ ਦੀ ਕੁਲੀਕ ਹਰਦੀਪ ਕੌਰ 56 ਦਿਨ ਹੋ ਗਏ ਨੇ ਕੱਲੀ ਬੈਠੀ ਆ ਟਾਵਰ ਦੇ ਉੱਤੇ ਜੀ ਔਰ ਭਗਵੰਤ ਮਾਨ ਦੇ ਘਰ ਦੇ ਬਹੁਤ ਨਜ਼ਦੀਕ ਬੈਠੀ ਆ ਲੇਕਿਨ ਇਹਨਾਂ ਦਾ ਇਹਨਾਂ ਨੌਜਵਾਨਾਂ ਦਾ ਜੋ ਇਹਨਾਂ ਦੀ ਡਿਮਾਂਡ ਆ ਕਿ ਜੋ 2016 ਚ ਪੁਲਿਸ ਰਿਕਰੂਟਮੈਂਟ ਹੋਈ ਉਹਦੇ ਚੋਂ ਜਿਹੜੀ ਜਿੰਨੀ ਵੀ ਪੋਸਟ ਕੱਢੀ 7000 ਦੇ ਕਰੀਬ ਉਹਦੇ ਚੋਂ 5600 ਬੰਦਾ ਕਨਸਟੇਬਲ ਭਰਤੀ ਹੋ ਗਿਆ ਇੱਕ ਮੈਰਿਟ ਲਿਸਟ ਬਣ ਗਈ ਉਸੇ ਮੈਰਿਟ ਵਿੱਚ ਆ ਸਾਰੇ ਜਿੰਨੇ ਸਾਨੂੰ ਬੱਚੇ ਨਜ਼ਰ ਆ ਰਹੇ ਨੇ ਲੜਕੀਆਂ ਲੜਕੇ ਉਸ ਮੈਰਿਟ ਦਾ ਹਿੱਸਾ ਨੇ ਔਰ ਇਹਨਾਂ ਵਿੱਚੋਂ ਕਈਆਂ ਦੇ ਮੈਡੀਕਲ ਮੈਡੀਕਲ ਵੀ ਹੋ ਚੁੱਕੇ ਨੇ ਲੇਕਿਨ ਇਹਨਾਂ ਦੀ ਜੁਆਇਨਿੰਗ ਨਹੀਂ ਹੋ ਰਹੀ ਔਰ ਹੁਣ ਆਮ ਆਦਮੀ ਪਾਰਟੀ ਨੇ ਪਿੱਛੇ ਸਿਲੈਕਟਿਵਲੀ ਕੋ 2-300 ਬੰਦਾ ਫਿਰ ਅ ਜੁਆਇਨ ਕਰਵਾਇਆ ਵਾ ਲੇਕਿਨ ਜਿਹੜਾ ਬਕਾਇਆ ਰਹਿ ਗਿਆ ਜਿੰਨਾ ਵੀ ਰਹਿ ਗਿਆ ਬਕਾਇਆ 300 400 500 ਇਹਨਾਂ ਦੀ ਡਿਮਾਂਡ ਆ ਕਿ ਕਿਉਂਕਿ ਅਸੀਂ ਮੈਰਿਟ ਕਲੀਅਰ ਕਰ ਚੁੱਕੇ ਆ ਸਾਡੇ ਸਾਡੇ ਕਾਫੀਆਂ ਦੇ ਵਿੱਚੋਂ ਮੈਡੀਕਲ ਵੀ ਹੋ ਚੁੱਕੇ ਤੇ ਸਾਨੂੰ ਕਿਰਪਾ ਕਰਕੇ ਜੁਆਇਨਿੰਗ ਲੈਟਰਸ ਦਿੱਤੀਆਂ ਜਾਣ ਇੱਕ ਪਾਸੇ ਭਗਵਾਨਤਮਨ ਰੋਜ਼ ਕਲੇਮ ਕਰਦਾ ਕਿ ਅਸੀਂ ਇੰਨੇ ਹਜ਼ਾਰ ਬੰਦਿਆਂ ਨੂੰ ਨੌਕਰੀ ਦੇ ਦਿਤੀ ਆ ਜਿੱਥੇ ਤੂੰ ਇੰਨੇ ਹਜ਼ਾਰ ਨੂੰ ਦੇ ਦਿਤੀ ਆ ਉੱਥੇ ਥੋੜੇ ਜੇ ਸੈਂਕੜਿਆਂ ਨੂੰ ਵੀ ਦੇ ਦੇ ਤਾਕੂ ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਰੌਣਕ ਆ ਸੀ ਕਿ ਤੁਸੀਂ ਇਹਨਾਂ ਦੇ ਚਿਹਰੇ ਦੇਖ ਸਕਦੇ ਹੋ ਕਿੰਦਾ ਮੁਰਝਾਏ ਹੋਏ ਨੇ ਉਦਾਸ ਨੇ ਵਿਚਾਰੀਆਂ ਲੜਕੀਆਂ ਸਾਡੀਆਂ ਤੇ ਇੱਕ ਪਾਸੇ ਸਾਡੇ ਕਹਿੰਨੇ ਕਿ ਸਿਤਾ ਜੀ ਬੱਚੇ ਸਾਡੇ ਵਿਦੇਸ਼ਾਂ ਚ ਜਾਣ ਤੋਂ ਰੋਕਣੇ ਆ ਕਿੰਦਾ ਰੋਕੋਗੇ ਤੁਸੀਂ ਜਿਹੜੀ ਮੈਰਿਟ ਬਣੀ ਹੋਈ ਆ ਮਗਰਲੀ ਸਰਕਾਰ ਦੀ ਜਿਹੜਾ ਕਈਆਂ ਦੇ ਮੈਡੀਕਲ ਹੋਏ ਹੋਏ ਨੇ ਸਾਰਾ ਪ੍ਰਕਿਰਿਆ ਕੰਪਲੀਟ ਹੋਈ ਹੋਈ ਆ ਉਹਨਾਂ ਨੂੰ ਨੌਕਰੀ ਨਾ ਜੁਆਇਨ ਕਰਾਉਣਾ ਬਹੁਤ ਵੱਡਾ ਉਹਨਾਂ ਦਾ ਅਨਿਆਏ ਹੈ ਬੇਇਨਸਾਫੀ ਹੈ ਔਰ ਤੁਸੀਂ ਕਹਿੰਦੇ ਸੀ ਕਿ ਸਾਡੇ ਰਾਜ ਵਿੱਚ ਕੋਈ ਧਰਨਿਆਂ ਤੇ ਨਹੀਂ ਚੜੇਗਾ ਮੇਰੇ ਖਿਆਲ ਆ ਕਟੋਕਾੜਨੀ ਦਾ ਪਿਛਲੇ ਕਾਫੀ ਹਰਸੇ ਤੋਂ ਸਭ ਤੋਂ ਜ਼ਿਆਦਾ ਧਰਨੇ ਸੰਗਰੂਰ ਜਿਹੜੀ ਖੋਤੀ ਰਾਜਧਾਨੀ ਹੈ ਰਾਜਧਾਨੀ ਹੈ ਆਮ ਆਦਮੀ ਪਾਰਟੀ ਦੇ ਇੱਥੇ ਲੱਗੇ ਨੇ ਔਰ ਇੱਥੇ ਨੋਬਤ ਏ ਇਕੱਲੇ ਧਰਨਿਆਂ ਦੀ ਨਹੀਂ ਚਲੋ ਕੁੱਟਕਟਾਪਾ ਤੁਸੀਂ ਕੀਤਾ ਟੀਚਰਾਂ ਨਾਲ ਬੰਦੇ ਕੁੱਟੇ ਔਰਤਾਂ ਦੀਆਂ ਚੁੰਨੀਆਂ ਲਾਈਆਂ ਡਾਂਗਾ ਮਾਰੀਆਂ ਕਿਸਾਨਾਂ ਨੂੰ ਡਾਂਗਾ ਮਾਰੀਆਂ ਉਹ ਸਾਡਾ ਸਾਰਾ ਕੁਝ ਸਮਝ ਆਉਂਦਾ ਲੇਕਿਨ ਤੁਹਾਡੇ ਸੰਗਰੂਰ ਵਿੱਚ ਅੱਜ ਦੇ ਯੁੱਗ ਵਿੱਚ ਅਗਰ ਕੋਈ ਲੜਕੀ ਇਕੱਲੀ ਉੱਪਰ ਟਾਵਰ ਤੇ ਕੋਈ ਕਟੋਕਾੜਨੀ ਦਾ ਮੇਰੇ ਖਿਆਲ ਮੈਂ ਗਲਤ ਨਾ ਹੋਵਾਂ ਤਾਂ ਕੋਈ 150 100 180 ਫੁੱਟ ਉੱਪਰ ਬਿਜਲੀ ਦੇ ਟਾਵਰ ਦੇ ਉੱਤੇ ਚੜੀ ਹੋਈ ਆ ਹਰ ਲਾਈਫ ਇਜ਼ ਇਨ ਡੇਂਜਰ ਉਹਦੀ ਜ਼ਿੰਦਗੀ ਖਤਰੇ ਵਿੱਚ ਆ ਭਗਵੰਤ ਨੂੰ ਮੇਰੀ ਬੇਨਤੀ ਆ ਕਿ ਅਗਰ ਤੇ ਥੋੜੀ ਬਹੁਤੀ ਇਨਸਾਨੀਅਤ ਤੁਹਾਡੇ ਦਿਮਾਗ ਤੁਹਾਡੇ ਜ਼ਿਹਨ ਵਿੱਚ ਕੋਈ ਬਾਕੀ ਬਚੀ ਹੋਈ ਆ ਤਾਂ ਕਿਰਪਾ ਕਰਕੇ ਆਪਣੇ ਗਵਰਨਮੈਂਟ ਦੇ ਅਫਸਰਾਂ ਨੂੰ ਭੇਜੋ ਇਹਨਾਂ ਨਾਲ ਨੇਗੋਸ਼ੀਏਟ ਕਰਕੇ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਰੈਗੂਲਰ ਕਨਸਟੇਬਲ ਭਰਤੀ ਦੇ ਵਿੱਚ ਰਿਕਰੂਟਮੈਂਟ ਦੀਆਂ ਜੁਆਇਨਿੰਗ ਲੈਟਰਸ ਦਿਓ تاکہ جا کے اپنے گھرਾਂ ਦੇ ਵਿੱਚ ਸ਼ਾਂਤਮਈ ਜਾ ਸਕੇ ਉਹ ਲੜਕੀ ਨੂੰ ਉੱਤੋਂ ਜ਼ਰੂਰ ਲਾਵੋ ਅਗਰ ਉਸ ਲੜਕੀ ਨੂੰ ਕੁਝ ਹੋ ਗਿਆ ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜ਼ਿੰਮੇਵਾਰ ਭਗਵਾਨਪਤਾਨ ਦੀ ਸਰਕਾਰ ਹੋਵੇਗੀ ਔਰ ਜਿਹੜਾ ਤੁਸੀਂ ਕਹਿੰਦੇ ਸੀ ਕਿ ਵਿਦੇਸ਼ਾਂ 'ਚੋਂ ਗੋਰੇ ਕੰਮ ਕਰਨਾ ਆਇਆ ਕਰਨਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਡਾ ਜਿਹੜਾ ਸਟੇਟਮੈਂਟ ਸੀਗੀ ਉਹ ਅੱਜ ਦੀ ਡੇਟ ਵਿੱਚ ਇੱਕ ਹਾਸਾ ਬਣ ਕੇ ਰਹਿ ਗਿਆ ਵਾ ਇੱਕ ਮਜ਼ਾਕ ਬਣ ਕੇ ਰਹਿ ਗਿਆ ਕਿਉਂਕਿ ਸਾਡੇ ਬੱਚੇ ਤਾਂ ਹੁਣ ਵੀ ਮਾਇੂਸ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਇਦ 1 ਲੱਖ ਜਿਹੜਾ ਵਾ ਉਹ ਲਗਾਤਾਰ ਕੈਨੇਡਾ ਵੱਲ ਨੂੰ ਕੂਚ ਕਰ ਰਿਹਾ ਵਾ ਸਾਡਾ ਬ੍ਰੇਨ ਟਰੇਨ ਐਂਡ ਇਕਨੋਮੀ ਟਰੇਨ ਸਾਰੀ ਹੋ ਰਹੀ ਹੈ ਤਾਂ ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਸਰਕਾਰ ਜਾਗੇਗੀ ਅਤੇ ਇਹਨਾਂ ਨੌਜਵਾਨ ਤੇ ਬੱਚਿਆਂ ਨੂੰ ਪੁਲਿਸ ਕਨਸਟੇਬਲ ਦਾ ਜੁਆਇਨਿੰਗ ਲੈਟਰਸ ਦੇਵੇਗੀ ਇਹ ਰਸ ਸਰ ਇਹਨਾਂ ਨੂੰ ਬਾਰ ਬਾਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਤੁਸੀਂ ਥੱਲੇ ਉਤਰਿਓ ਤਾਂ ਤੁਹਾਡੀ ਮੀਟਿੰਗ ਕਰਾਂਗੇ ਜਿਹੜੇ ਨਹੀਂ ਦੇਖੋ ਪਹਿਲਾਂ ਵੀ ਇਹ ਕਹਿੰਦੇ ਨਾਲ ਕਈ ਵਾਰ ਇਹ ਇਹ ਬੜੀ ਸਿੱਲੀ ਡਿਮਾਂਡ ਹੈ ਇਹ ਜਿਹੜੇ ਥੱਲੇ ਬੈਠੇ ਆ ਲੜਕੀਆਂ ਲੜਕੇ ਇਹਨਾਂ ਨਾਲ ਮੀਟਿੰਗ ਕਰ ਲੈਣ ਜਦੋਂ ਇਹਨਾਂ ਨੂੰ ਸੰਤੋਸ਼ਟ ਹੋ ਜਾਊਗਾ ਜਦੋਂ ਇਹਨਾਂ ਨੂੰ ਜੁਆਇਨਿੰਗ ਲੈਟਰਸ ਮਿਲ ਜਾਣਗੇ ਉਹ ਥੱਲੇ ਆ ਜੂਗੀ ਉਹਨੂੰ ਸ਼ੌਂਕ ਤਾਂ ਨਹੀਂਗਾ ਇੱਕ ਟਾਵਰ ਦੇ ਉੱਤੇ ਅੱਜ ਦੇ ਯੁੱਗ ਵਿੱਚ ਇੰਨੀ ਗਰਮੀ ਤਪਦੀ ਗਰਮੀ ਦੇ ਵਿੱਚ ਟਾਵਰ ਤੇ ਬੈਠਣ ਦਾ ਕੋਈ ਸ਼ੌਂਕ ਤਾਂ ਨਹੀਂਗਾ ਸੋ ਇਹ ਇੱਕ ਚਾਲਬਾਜ਼ੀ ਹੁੰਦੀ ਆ ਚਾਲ ਸਾਜ਼ੀ ਹੁੰਦੀ ਅਫਸਰशाही ਦੀ ਕਿਸੇ ਤਰੀਕੇ ਨਾਲ ਇੱਕ ਵਾਰੀ ਉਹਨਾਂ ਨੂੰ نیچے ਲਿਆਓ ਅਰੈਸਟ ਕਰ ਲਓ ਧੱਕੇ ਨਾਲ ਲੈ ਜਾ ਕੇ ਉਹਨਾਂ ਨੂੰ ਕਿਸੇ ਹਸਪਤਾਲ ਚ ਪਾ ਦਿਓ ਤੇ ਮੁੜ ਕੇ ਇਹਨਾਂ ਦਾ ਜਿਹੜਾ ਧਰਨਾ ਹੈ ਉਹ ਖੁਰਦਪੁਰਦ ਹੋ ਜਾਏ ਮੈਂ ਫਿਰ ਇੱਕ ਵਾਰ ਕਾਂਗਰਸ ਪਾਰਟੀ ਵੱਲੋਂ ਇਹਨਾਂ ਦੇ ਧਰਨੇ ਦੀ ਇਹਨਾਂ ਦੀ ਰਿਕਰੂਟਮੈਂਟ ਦੀ ਡਿਮਾਂਡ ਦੀ ਪੂਰਜ਼ੋਰ ਹਮਾਇਤ ਕਰਦਾ ਹਾਂ